ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu Farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਆਏ ਹਾਂ ਜੀ ਪਿੰਡ ਬੂਈਆਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਹੈ ਜੀ। ਬਾਈ ਓਨਰ ਜਿਹੜੇ ਹਨ ਹਰਜਿੰਦਰ ਸਿੰਘ ਜੀ ਗਿੱਲ ਹਨ ਵੀਰ ਹੋਣੀ, ਤੇ ਮਾਲੀ ਮੋਹਰਾ ਦਾ ਦੋਸਤੋ ਹੈਗਾ ਇੱਕ, ਉਹਦੀ ਆਪਾਂ ਵੀਰ ਹੋਣਾ ਤੋਂ ਡਿਟੇਲ ਜਿਹੜੀ ਆ ਪੂਰੀ ਲਵਾਂਗੇ, ਪੁੱਛ ਕੇ ਪੂਰੀ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਜੀ ਕੀ ਡਿਟੇਲ ਹੈਗੀ ਆ ਮਦਰ ਦੇ ਰਿਕਾਰਡ ਤੋਂ ਲੈ ਕੇ ਤੇ ਫਾਦਰ ਕਿਸ ਬੁੱਲ ਦਾ ਬੱਚਾ ਹੈਗਾ, ਆਪਾਂ ਵੀਰ ਹੋਣਾ ਤੋਂ ਪੁੱਛ ਲੈਂਦੇ ਆ। ਹਰਜਿੰਦਰ ਸਿੰਘ ਜੀ ਗਿੱਲ ਇਸ ਦੇ ਓਨਰ ਹਨ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਜੀ।
ਮੇਰਾ ਨਾਮ ਹਰਜਿੰਦਰ ਸਿੰਘ ਜੀ, ਪਿੰਡ ਬੂਈਆਂ ਵਾਲਾ।
ਠੀਕ ਆ ਜੀ। ਸੋ ਵੀਰ ਜੀ, ਜ਼ਿਲ੍ਹਾ ਵੀ ਫਿਰੋਜ਼ਪੁਰ ਪੈਂਦਾ ਨਾ ਆਪਾਂ ਨੂੰ?
ਹਾਂਜੀ, ਫਿਰੋਜ਼ਪੁਰ ਜ਼ਿਲ੍ਹਾ ਪੈਂਦਾ ਜੀ।
ਠੀਕ ਆ। ਸੋ ਵੀਰ ਜੀ, ਅੱਜ ਜਿਹੜਾ ਇਹ ਮਾਲੀ ਆਪਣਾ ਮੋਹਰਾ ਦਾ, ਇਸ ਬਾਰੇ ਸਾਨੂੰ ਦੱਸੋ ਜੀ, ਇਹ ਕਿਸ ਜਿਹੜਾ ਫਾਦਰ ਇਸ ਦਾ ਕਿਹੜਾ ਹੈ ਜੀ?
HLDB ਇਹਦਾ ਸੁਖਬੀਰ ਡਾਂਡੇ ਤੋਂ ਆਪਾਂ ਖਰੀਦਿਆ ਸੀਗਾ ਜੀ।
ਠੀਕ ਹੈ ਜੀ।
ਇਹਦੀ ਮਾਂ ਦਾ 24 ਕਿਲੋ ਰਿਕਾਰਡ ਆ ਦਰਜਾ HLDB ਚ।
ਠੀਕ ਹੈ ਜੀ। ਇਹ ਹਰਿਆਣੇ ਦੀ ਬਰੀਡ ਹੈ ਜੀ? ਹਰਿਆਣੇ ਚੋਂ ਆਪਣੇ ਕੋਲੋਂ ਆਇਆ ਨਾ?
ਹਾਂਜੀ, ਹਰਿਆਣੇ ਤੋਂ ਲੈ ਕੇ ਆਂਦਾ ਸੀ ਹਰਿਆਣੇ, 1.5 ਸਾਲ ਦਾ ਕੱਟਾ ਸੀ ਜਦੋਂ ਹਰਿਆਣੇ ਤੋਂ ਲੈ ਕੇ ਆਂਦਾ ਜੀ।
ਠੀਕ ਆ। ਤੇ ਮਦਰ 24 ਪਲੱਸ ਹੈਗੀ ਆ?
ਹਾਂਜੀ, 24 ਪਲੱਸ ਆ।
ਠੀਕ ਆ, ਠੀਕ ਆ। ਸੋ ਕਿਸਾਨ ਵੀਰੋ, ਮੋਹਰਾ ਦਾ ਇਹ ਬਹੁਤ ਜ਼ਿਆਦਾ ਖੂਬਸੂਰਤ ਇਹ ਝੋਟਾ ਹੈਗਾ। ਤੇ ਕਿੰਨੇ ਦੰਦ ਹੋਵੇਗਾ ਵੀਰ ਜੀ ਇਹ ਮੂੰਹੋਂ?
ਇਹ ਚੌਗਾ ਜੀ।
ਚੌਗਾ।
ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਚੌਗਾ ਮੂੰਹ ਹੈਗਾ ਇਹ ਮਾਲੀ। ਬਾਕੀ ਤੁਸੀਂ ਵੇਖ ਸਕਦੇ ਹੋ ਟੈਸਟੀਕਲ ਦੀ ਜਿਹੜੀ ਬਣਤਰ ਆ, ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਬਾਡੀ ਸਟਰਕਚਰ ਵੀ ਤੁਸੀਂ ਵੇਖ ਸਕਦੇ ਹੋ। ਹਾਈਟ ਤਕਰੀਬਨ ਕਾਫੀ ਜ਼ਿਆਦਾ ਸੋਹਣੀ ਹਾਈਟ ਹੈਗੀ ਹੈ ਚੰਗੀ ਮਾਲੀ ਦੀ। ਤੇ ਬਾਕੀ ਵੀਰ ਹੋਣਾ ਕਿਹਾ ਵੀ ਮਦਰ ਦਾ ਰਿਕਾਰਡ ਵੀ ਕਾਫੀ ਜ਼ਿਆਦਾ ਚੰਗਾ ਸੀਗਾ, 24 ਪਲੱਸ ਇਸ ਦੀ ਮਦਰ ਦਾ ਰਿਕਾਰਡ ਹੈਗਾ।
ਹਾਂਜੀ, ਇਹਦੀਆਂ ਝੋਟੀਆਂ ਵੀ ਆਪਣੇ ਕੋਲੇ ਘਰੇ ਸੂਈਆਂ, 16 ਕਿਲੋ ਆ ਝੋਟੀ ਨੇ ਦੁੱਧ ਦਿੱਤਾ। ਉਹ ਇਹਦੀ ਕੱਟੀ ਵੀ ਖੜੀ, ਉਹ ਵੀ ਆਪਾਂ ਦਿਖਾ ਦਿੰਦੇ ਆ।
ਠੀਕ ਆ, ਠੀਕ ਆ ਜੀ। ਇਹ ਜਿਹੜੀ ਨਾਲ ਦੀ ਝੋਟੀ ਦੱਸੀ, ਇਹ ਤੋਂ ਗੱਭ ਸੀਗੀ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਆ। ਤੇ 14 ਲੀਟਰ ਇਸ ਦਾ ਥੱਲੇ ਮਿਲਕ ਹੈਗਾ। ਤੇ ਇਸ ਦੀ ਜਿਹੜੀ ਬੱਚੀ ਆਈ, ਉਹ ਵੀ ਆਪਾਂ ਹਰਜਿੰਦਰ ਵੀਰ ਜੀ ਦਿਖਾਵਾਂਗੇ ਜ਼ਰੂਰ। ਤੇ ਇਹਨੂੰ ਇੱਕ ਵਾਰੀ ਆਪਾਂ ਖੋਲ ਕੇ ਇੱਧਰ ਤੋਰ ਹੀ ਲਈਏ। ਸੋ ਕਿਸਾਨ ਵੀਰੋ, ਜਿਹੜੇ ਵੀਰਾਂ ਨੂੰ ਪਸੰਦ ਹੋਵੇ, ਮਾਲੀ ਕਾਫੀ ਜ਼ਿਆਦਾ ਸ਼ੌਕੀਨ ਹੈਗਾ ਮੋਹਰਾ ਦੇ ਵਿੱਚ, ਜੈਡ ਬਲੈਕ ਹੈਗਾ। ਬਾਕੀ ਪੂਛ ਪਿੱਛੋਂ 2 ਤੋਂ 3 ਇੰਚ ਜਿਹੜੀ ਪਾਸ ਆ ਮੋਹਰਾ ਦੇ ਵਿੱਚ, ਉਹ ਤਕਰੀਬਨ ਤੁਸੀਂ ਵੇਖ ਸਕਦੇ ਹੋ। ਬਾਕੀ ਸੋਹਣੀ ਚੰਗੀ ਹਾਈਟ ਹੈਗੀ ਆ ਮਾਲੀ ਦੀ।
ਚਾਹਵਾਨ ਜਿਹੜੇ ਵੀਰ ਹੋਣ ਬਾਈ ਨਾਲ ਸੰਪਰਕ ਕਰ ਸਕਦੇ ਹੋ। ਵੀਰ ਜੀ ਦੇ ਨੰਬਰ ਜਿਹੜੇ ਆ ਉਹ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਇਹ ਮਾਲੀ ਖਰੀਦ ਸਕਦੇ ਹੋ। ਪਿੰਡ ਦੋਸਤੋ ਬੂਈਆਂ ਵਾਲਾ ਹੈਗਾ, ਜੀਰਾ ਤਹਿਸੀਲ ਪੈ ਜਾਂਦੀ ਹੈ ਜੀ। ਸੋ ਜਿਹੜੇ ਚਾਹਵਾਨ ਵੀਰ ਆ ਉਹ ਜ਼ਰੂਰ ਖਰੀਦ ਸਕਦੇ ਹੋ। ਵਧੀਆ ਚੰਗੀ ਰਿਕਾਰਡਿੰਗ ਹੈਗੀ ਆ ਜੀ, ਫਾਦਰ ਵੱਲੋਂ ਮਦਰ ਵੱਲੋਂ ਵੀ ਕਾਫੀ ਜ਼ਿਆਦਾ ਵਧੀਆ ਰਿਕਾਰਡਿੰਗ ਇਸ ਬੁੱਲ ਦੀ ਹੈਗੀ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਵੇਖ ਸਕਦੇ ਹੋ, ਬਾਡੀ ਸਟਰਕਚਰ ਕਾਫੀ ਜ਼ਿਆਦਾ ਸੋਹਣਾ ਹੈਗਾ। ਠੀਕ ਆ। ਬਾਕੀ ਵੀਰ ਜੀ ਕ੍ਰੋਸਿੰਗ ਕਰਦਾ ਇਹ ਮੱਝਾਂ ਤੇ?
ਹਾਂਜੀ ਹਾਂਜੀ, ਮੱਝਾਂ ਕਰਦਾ ਜੀ।
ਮੱਝਾਂ ਕਰਦਾ ਜੀ।
ਹਾਂਜੀ
ਤਕਰੀਬਨ ਆਪਣੇ ਘਰ ਦੀਆਂ ਮੱਝਾਂ ਹੋਰ ਵੀ ਬਣੀਆਂ ਹੋਈਆਂ ਹੈਗੀਆਂ ਝੋਟੀਆਂ।
ਹਾਂਜੀ, ਆਹ ਇਹਦੀ ਝੋਟੀ ਆਈ ਆ ਕੱਟੀ ਆਪਾਂ ਨੂੰ ਉਹ ਝੋਟੀ ਦੀ ਝੋਟੀ ਆਈ ਆ ਕੱਟੀ ਆਪਾਂ ਨੂੰ ਉਹ ਝੋਟੀ ਦੀ, ਤੇ ਚੰਗੇ ਬੱਚੇ ਆ ਰਹੇ ਆ ਜੀ।
ਠੀਕ ਆ, ਠੀਕ ਆ। ਸੋ ਕਿਸਾਨ ਵੀਰੋ ਜਿਹੜੀ ਆ ਪਹਿਲੇ ਨੰਬਰ ਤੇ ਕੱਟੀ ਤੁਸੀਂ ਵੇਖ ਸਕਦੇ ਹੋ, ਇਹ ਇਸੇ ਮਾਲੀ ਦੀ ਜਿਹੜੀ ਬੱਚੀ ਹੈਗੀ ਆ। ਇਹਦੀ ਉਮਰ ਕਿੰਨੀ ਹੈ ਜੀ ਕੱਟੀ ਦੀ?
ਇਹ 8 ਕੁ ਮਹੀਨਿਆਂ ਦੀ ਹੋ ਗਈ ਆ ਜੀ, ਮੱਝ ਦੀ ਮਾਂ ਮਿਲਦੀ ਆ।
8 ਕੁ ਮਹੀਨੇ।
ਹਾਂਜੀ।
ਹਾਂਜੀ ਹਾਂਜੀ, 8 ਕੁ ਮਹੀਨੇ ਦੀ ਦੋਸਤੋ ਏਜ ਹੈਗੀ ਆ। ਵੇਖ ਸਕਦੇ ਹੋ ਚੰਗੀ ਸੋਹਣੀ ਗਰੋਥ ਹੈਗੀ 8 ਮਹੀਨਿਆਂ ਦੀ ਇਹ ਕੱਟੀ ਦੀ। ਬਾਕੀ ਵੀਰੇ ਆਪਣੇ ਜਿਹੜੇ ਮੋਬਾਈਲ ਨੰਬਰ ਨੇ ਉਹ ਵੀ ਬੋਲ ਕੇ ਦੱਸ ਦਿਓ ਸਾਨੂੰ।
98760 40607,
ਹਾਂਜੀ ਠੀਕ ਹੈ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
98760 40607।
ਹਾਂਜੀ ਠੀਕ ਹੈ ਜੀ। ਤੇ ਵੀਰ ਜੀ ਮੁੱਲ ਕੀ ਕਰਦੇ ਪਏ ਇਹਦਾ ਆਪਾਂ?
ਇਹਦਾ 70,000 ਮੁੱਲ ਕਰਦੇ ਆ ਜੀ।
70,000 ਰੁਪਈਆ ਮੁੱਲ ਆ ਜੀ।
ਹਾਂਜੀ,
ਤੇ ਬਾਕੀ ਮੌਕੇ ਤੇ ਜੇ ਆਪਣਾ ਕੋਈ ਵੀਰ ਪਹੁੰਚਦਾ ਸੱਜਣ ਕੋਈ ਲੈਣ ਚਾਹਵਾਨ ਸ਼ੌਕੀਨ, ਮਾਣ ਤਾਨ ਹੋਵੇਗਾ ਜੀ।
ਬਿਲਕੁਲ ਜੀ ਬਿਲਕੁਲ, ਮੌਕੇ ਤੇ ਮਾਨਤਾਨ ਕੀਤਾ ਜਾਊ। ਹਾਂਜੀ ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ।
ਠੀਕ ਆ। ਸੋ ਕਿਸਾਨ ਵੀਰੋ 70,000 ਰੁਪਈਆ ਡਿਮਾਂਡ ਹੈਗੀ ਆ ਇਸ ਮਾਲੀ ਦੀ। ਮਾਲੀ ਤੁਸੀਂ ਵੇਖ ਸਕਦੇ ਹੋ ਦੋਸਤੋ, ਕਾਫੀ ਜ਼ਿਆਦਾ ਸਿੰਗੀ, ਬਹੁਤ ਵਧੀਆ ਚੰਗੀ ਛੋਟੀ ਸਿੰਗੀ ਆ, ਬਰੀਕ ਸਿੰਗੀ ਆ। ਬਾਕੀ ਮੋਹਰਾ ਦੇ ਵਿੱਚ ਵਧੀਆ ਚੰਗੀ ਹਾਈਟ, ਚੰਗੀ ਵਧੀਆ ਵੇਲ ਦਾ ਇਹ ਜਿਹੜਾ ਮਾਲੀ ਹੈਗਾ। ਬਾਈ ਹੋਰਾਂ ਨੇ ਡਿਮਾਂਡ 70,000 ਕੀਤੀ ਹੈ। ਜੇ ਕਿਸੇ ਵੀਰ ਨੂੰ ਚੰਗਾ ਲੱਗੇ, ਸੋਹਣਾ ਲੱਗੇ ਮੱਝਾਂ ਦੇ ਵਿੱਚ ਰੱਖਣ ਵਾਸਤੇ, ਬਰੀਡਿੰਗ ਕਰਨ ਵਾਸਤੇ, ਸੋ ਵੀਰ ਦੇ ਤੁਸੀਂ ਨੰਬਰਾਂ 'ਤੇ ਜਿਹੜਾ ਕੰਟੈਕਟ ਕਰ ਸਕਦੇ ਹੋ, ਇਹ ਮਾਲੀ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਬੰਨ ਲਈਏ ਵੀਰ।